ਲਓ ਜੀ, ਜੇ ਇਹ ਆਇਆ ਤਾਂ ਹੁਣ ਹਵਾ ਆ ਗਈ, ਹਵਾ ਨੇ ਲੈ ਜਾਣਾ ਖਿੱਚ ਕੇ ਇਹਨੂੰ। ਹਾਏ ਰੱਬਾ, ਮੀਂਹ ਪਾ ਦੇ। ਬੱਦਲ ਤਾਂ ਹੈਗਾ ਬਹੁਤ ਜ਼ਿਆਦਾ। ਮੀਂਹ ਤਾਂ ਪੈ ਸਕਦਾ, ਪਰ ਰੱਬ ਨੇ ਪਾਉਣਾ ਨਹੀਂ। ਪਾ ਦੇ ਰੱਬਾ।
ਹਾਂਜੀ, ਯਾਰ ਦੀ ਇੱਕੋ ਗੱਲ ਹੁੰਦੀ ਹੈ। ਆ ਤਾਂ ਰਿਹਾ ਤੂੰ, ਮਤਲਬ ਭੁੱਖ ਲੱਗੀ ਆ। ਹਾਏ, ਕੀ ਠੰਡਾ ਦੁੱਧ ਪੀਣਾ ਕਿ ਕੋਸਾ ਪੀਣਾ?
ਕੋਸਾ।
ਲੈ ਕੇ ਆਵਾਂ? ਲਓ ਜੀ, ਯਾਰ ਨੂੰ ਕੋਸਾ ਕੋਸਾ, ਕੋਸਾ ਕਰਕੇ ਕਿ ਠੰਡਾ? ਕੋਸਾ ਕੋਸਾ ਦੁੱਧ ਦੇ ਦਿੰਦੀ ਜਾਣ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਵਲੌਗ ਕੰਟੀਨਿਊ ਕਰਦੇ ਹਾਂ ਤੁਹਾਡੇ ਨਾਲ। ਤੇ ਗਰਮੀ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ। ਤੇ ਕੱਲ੍ਹ ਦੇ ਵਾਰ-ਵਾਰ ਮੈਸੇਜ ਆਈ ਜਾਂਦੇ ਆ ਤੁਹਾਡੇ ਮੀਂਹ ਪਿਆ, ਮੀਂਹ ਪਿਆ। ਸਾਡੇ ਮੀਂਹ ਬਿਲਕੁਲ ਨਹੀਂ ਪਿਆ, ਬੱਦਲ ਬਹੁਤ ਆਏ ਸੀ ਬਟ ਮੀਂਹ ਨਹੀਂ ਪਿਆ ਹੈਗਾ, ਬਿਲਕੁਲ ਵੀ ਮੀਂਹ ਨਹੀਂ ਪਿਆ ਗਾ। ਤੇ ਗਰਮੀ ਨੇ ਤਾਂ ਬਸ ਕਰਾਈ ਪਈ ਆ, ਬਹੁਤ ਜ਼ਿਆਦਾ ਗਰਮੀ ਆ। ਤੇ ਕਿਤੇ ਵੀ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਫਿਰ ਵੀ ਕੰਮ ਜਿਹੜੇ ਨੇ ਕਰਨੇ ਹੀ ਪੈਂਦੇ ਆ, ਆਪਣੀ ਆਪਣੀ ਡਿਊਟੀ ਸਭ ਨੂੰ ਦੇਣੀ ਓ ਪੈਂਦੀ ਆ, ਚਾਹੇ ਉਹ ਬੱਚੇ ਹੋਣ, ਚਾਹੇ ਵੱਡੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ। ਤੇ ਜਿਹਦੀ ਜਿਹਦੀ ਜੋ ਜੋ ਡਿਊਟੀ ਰੱਬ ਨੇ ਲਾਈ ਆ, ਉਹ ਕੰਮ ਆਪਾਂ ਨੂੰ ਕਰਨਾ ਹੀ ਪੈਂਦਾ, ਹੈ ਨਾ ਜੀ। ਤੇ ਜਿੱਦਾਂ ਬੱਚਿਆਂ ਨੇ ਪੜ੍ਹਨਾ ਆ, ਬਸ ਬੱਚਿਆਂ ਨੂੰ ਥੋੜ੍ਹੀ ਜਿਹੀ ਸਹੂਲਤ ਹੋ ਗਈ ਆ। ਚਲੋ ਹੁਣ ਲਾਈਟ ਵੀ ਹੁੰਦੀ ਆ ਅਤੇ ਏਸੀ ਵੀ ਹੁੰਦੇ ਆ, ਕੂਲਰ ਵੀ ਹੁੰਦੇ ਆ, ਬੱਚੇ ਲਾ ਕੇ ਬੈਠ ਜਾਂਦੇ ਆ ਅਤੇ ਪੜ੍ਹ ਲੈਂਦੇ ਆ ਆਪਣਾ।
ਹਾਂਜੀ, ਤਿਆਰੀ ਆ?
ਬਸ ਉਹਨਾਂ ਦੋ ਨੂੰ ਕੱਢਦਾ ਮੈਂ, ਮਾੜਾ ਜਿਹਾ ਕੱਖ ਪਾਉਣਾ।
ਮੈਂ ਤਾਂ ਆਉਣ ਲੱਗੀ ਸੀ, ਧਾਰ ਚੋਣ ਜਾਣਾ। ਹਾਏ ਓਏ ਰੱਬਾ,
ਦਵਾਈ ਲੈਣ ਨਹੀਂ ਜਾਣਾ ਇੰਨੇ ਦਿਨ ਨੂੰ?
ਨਿਆਣਿਆਂ ਨੂੰ ਮੇਰੀ ਦਵਾਈ ਦੀ ਲੱਗੀ ਪਈ ਆ। ਦਵਾਈ ਮੈਂ ਖਾਧੀ ਨਹੀਂ, ਹੁਣ 2-3 ਦਿਨ ਹੋ ਗਏ ਛੱਡਤੀ ਫੇਰ। ਭਾਈ ਗਰਮੀ ਪਈ ਆ, ਮੈਂ ਤੇ ਖਾਧੀ ਨਹੀਂ ਜਾਂਦੀ ਦਵਾਈ।
ਬਸ।
ਦਵਾਈ ਲੈ ਆਵਾਂਗੇ ਕਿਸੇ ਦਿਨ, ਦਿਨੇ ਜਾਵਾਂਗੇ। ਨਾਲ ਵੀਰੇ ਲਈ ਸ਼ਾਪਿੰਗ ਕਰਨੀ ਆ। ਕੀ ਗਿਫਟ ਦੇਣਾ ਉਹਨੂੰ? ਬਰਥਡੇ ਆ ਰਿਹਾ ਆਪਣੇ ਪਰਮ ਦਾ, ਕੀ ਗਿਫਟ ਦੇਣਾ?
ਮੈਂ ਤਾਂ ਕੋਈ ਕਾਲੇ ਕੁੱਤੀ ਉਹਦੇ ਪਰ
ਕਾਹਤੇ ਪੈਂਦੀਆਂ ਨੇ ਅੱਗੇ।
ਫਿਰ ਉਹਦੇ ਕੋਲ।
ਜਦੋਂ ਪਰਮ ਕੇਕ ਕੱਟਦਾ ਹੁੰਦਾ ਸੀ, ਹੁਣ ਤਾਂ ਉਹ 2-3 ਸਾਲ ਹੋ ਗਏ ਕੇਕ ਕੱਟਣੋਂ ਹਟ ਗਿਆ। ਇਸ ਵਾਰ ਆਪਾਂ ਉਹਦੇ ਲਈ ਸਰਪ੍ਰਾਈਜ਼ ਮੰਗਾ ਲਾਂਗੇ ਨਾ। ਪਰ ਉਹ ਖਾਂਦਾ ਹੀ ਨਹੀਂ ਕੇਕ, ਕੋਈ ਵੀ ਨਹੀਂ ਖਾਂਦਾ ਇੰਨੀ ਗਰਮੀ ਦੇ ਵਿੱਚ। ਇੰਨੀ ਗਰਮੀ ਦੇ ਵਿੱਚ ਪਤਾ ਨਹੀਂ ਕਾਹਤੇ ਜੀ ਨਹੀਂ ਕਰਦਾ ਗਾ ਕੇਕ ਖਾਣ ਨੂੰ। ਗਰਮੀ, ਪਰਮ ਦਾ ਜਨਮ ਦਿਨ ਬਹੁਤ ਜ਼ਿਆਦਾ ਗਰਮੀ ਚ ਆਉਂਦਾ। ਜਦੋਂ ਪਰਮ ਹੋਇਆ ਸੀ ਬਹੁਤ ਮੀਂਹ ਪਿਆ ਸੀ, ਜਿਸ ਦਿਨ ਮਤਲਬ ਰਾਤ ਨੂੰ ਇਹਦਾ 6:45 ਵਜੇ, 7:51 ਤੇ 7:51 ਤੇ 7:45 ਵਜੇ ਦਾ ਜਨਮ, ਹਾਂ
ਅੱਛਾ।
7:51 ਤੇ ਜਨਮ ਹੋਇਆ ਸੀ ਇਹਦਾ। ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ।
ਅੱਛਾ, ਲੋਕ ਰੋਈ ਸੱਪ ਲੋਏ।
ਰੱਬ ਰੋਇਆ ਥੋੜੀ, ਠੰਡ ਕਰੀ ਸੀ ਰੱਬ ਨੇ ਵੀ ਕਾਕਾ ਆ ਗਿਆ। ਹੋਈ ਹੋਈ ਬਾਹਲੀ ਗਰਮੀ ਚ ਜਨਮ ਦਿਨ ਆਉਂਦਾ।
ਮੇਰਾ।
ਤੇਰੇ ਜਨਮ ਦਿਨ ਨੂੰ ਵੀ ਗਰਮੀ ਉਹ ਹੁੰਦੀ ਆ, ਅਕਤੂਬਰ ਚ ਵੀ ਮੈਨੂੰ ਤਾਂ ਗਰਮੀ ਲੱਗਦੀ ਹੁੰਦੀ ਹੈ। ਜਿੱਦਣ ਇਹਦਾ ਜਨਮ ਦਿਨ ਹੁੰਦਾ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਸਾਰਿਆਂ ਦਾ ਬਰਥਡੇ ਸਾਡਾ ਗਰਮੀ ਚ ਹੀ ਆ ਨਾ, ਤੇਰਾ ਵੀ ਮੇਰਾ ਵੀ।
ਕਿਹੜੀ ਦਾ ਤਾਂ ਚੜ੍ਹਦੀ।
ਚੜ੍ਹਦੇ ਵਿਕਾਸ ਕੀ ਹੁੰਦਾ? ਚੜ੍ਹਦੇ ਵਿਕਾਸ, ਚੜ੍ਹਦੇ ਕੀ ਹੁੰਦਾ? ਵਿਸਾਖ, ਚੜ੍ਹਦੇ ਵਿਸਾਖ, ਚੜ੍ਹਦੇ ਵਿਕਾਸ। ਮੈਂ ਕੀ ਕਿਹਾ? ਚੜ੍ਹਦੇ ਵਿਕਾਸ, ਚੜ੍ਹਦੇ ਵਿਸਾਖ। ਹਾਏ ਰੱਬਾ, ਗਰਮੀ ਨੇ ਮੇਰਾ ਦਿਮਾਗ ਹਿਲਾਇਆ ਪਿਆ। ਮੈਨੂੰ ਕੱਲ ਦੀ ਬਹੁਤ ਗਰਮੀ ਲੱਗਦੀ।
ਤੇਰਾ 92 ਮਹੀਨੇ।
ਮੇਰਾ 5 ਮਹੀਨੇ। ਦਿਮਾਗ ਹਿਲਾਤਾ ਗਰਮੀ ਨੇ ਮੇਰਾ।
ਸੌ।
ਸੌਂ ਕਿੱਥੇ ਜਾਵਾਂ, ਮੈਨੂੰ ਫਿਕਰ ਲੱਗੀ ਪਈ ਆ।
ਕੀ?
ਕੋਈ ਦਾਲ ਸਬਜ਼ੀ ਬਣਾਉਣਾ, ਅੱਜ ਹਾਲੇ ਤੱਕ ਕੁਛ ਨਹੀਂ ਬਣਾਇਆ ਹੈਗਾ। 6 ਵੱਜਣ ਨੂੰ ਪਏ ਨੇ, ਕੁਛ ਨਹੀਂ ਬਣਾਇਆ ਹੈਗਾ। ਪਤਾ ਨਹੀਂ ਕੀ ਬਣਨਾ, ਪਤਾ ਨਹੀਂ ਕੀ ਬਣਨਾ। ਜਾਣ ਕੇ ਨਹੀਂ ਖਾਂਦੇ ਇਹ, ਮਸਤੇ ਹੋਏ ਕਹਿੰਦੇ ਨੇ ਭਿੰਡੀਆਂ ਦੀ ਸਬਜ਼ੀ ਇੰਨੀ ਟੇਸਟੀ ਬਣਦੀ ਹੈ, ਹੋਰ ਕੁਛ ਨਹੀਂ ਲੱਗਦਾ ਹੈਗਾ।
ਆ ਮੈਂ ਭਿੰਡੀਆਂ ਹੀ ਖਾਈ ਜਾਂਦੀ ਹਾਂ, ਇੱਕ ਹੀ ਚੀਜ਼ ਖਾ ਲਈ ਸਿਹਤ ਲਈ ਮਾੜੀ।
ਹੁਣ ਤਾਂ ਕਈ ਦਿਨ ਹੋ ਗਏ ਬਣਾਈਆਂ ਨਹੀਂ, ਕਈ ਦਿਨ ਹੋ ਗਏ, 3-4 ਦਿਨ ਹੋ ਗਏ।
ਕੱਲ ਬਣੀ। ਤੇ ਹੁਣ ਰਾਤ ਬਸ।
ਉਹ ਨੀਂਦ ਆਉਂਦੀ ਮੈਂ ਤਾਂ, ਲੈ ਮੈਂ ਧਾਰ ਚੋਣ ਜਾਵਾਂ। ਤੂੰ ਤਾਂ ਦੁੱਧ ਪੀ ਲਈ, ਥੋੜਾ ਜਿਹਾ ਜ਼ਿਆਦਾ ਕੋਸਾ ਹੋ ਗਿਆ, ਹੁਣ ਠੰਡਾ ਹੋਏ ਤੇ ਪੀ ਲਈ। ਮੇਰੇ ਤਾਂ ਜੀ ਕਰਦਾ ਮੈਂ ਸੌਂ ਜਾਵਾਂ, ਪਤਾ ਨਹੀਂ ਅੱਜ ਮੇਰਾ ਸਿਰ ਜਿਹਾ ਭਾਰਾ ਭਾਰਾ ਹੋਇਆ, ਗਰਮੀ ਨੇ ਬੁਰਾ ਹਾਲ ਕਰਿਆ ਪਿਆ। ਰੱਬ ਦਾ ਜਾਂਦਾ ਤਾਂ ਕੁਛ ਨਹੀਂ ਹੈਗਾ, ਅੱਜ ਐਡੀ ਵੱਡੀ ਟੀਚਰ ਕਰ ਗਿਆ, ਕਲੋਲ ਜੀ ਕਰ ਗਿਆ ਹਨਾ। ਬਹੁਤ ਬੱਦਲ ਸੀ ਯਾਰੇ, ਬਹੁਤ ਜ਼ਿਆਦੇ।
ਤੇ ਦੋ ਤਿੰਨ ਜ਼ਿਲ੍ਹਿਆਂ 'ਚ ਹੜ੍ਹ।
ਪਿਛਲੇ ਸਾਲ ਹੜ੍ਹ ਆਏ ਪਏ ਤੇ, ਪਿਛਲੇ ਸਾਲ ਹੀ ਆਇਆ ਤੇ ਹੜ੍ਹ।
ਹਾਂ, ਔਰ
ਇਸ ਵਾਰ ਮੀਂਹ ਵੀ ਨਹੀਂ ਪੈਂਦਾ।
ਇਸ ਵਾਰ ਤਾਂ ਮੈਨੂੰ ਲੱਗਦਾ ਉਹ ਦਵਾਈ ਹੋਵੇ।
ਚਲੋ ਪਸੀਨਾ ਦੇਖੋ ਯਾਰ, ਹਟ ਜਾ। ਹਾਂ ਜਾਨੀ ਆ ਦਵਾਈ ਲੈਣ, ਰਹਿ ਲਾ ਕੱਲਾ ਘਰੇ। ਹਾਈ ਅਲਰਟ ਦੱਸਿਆ ਹੋਇਆ। ਮੈਨੂੰ ਤਾਂ ਲੱਗਦਾ ਜੋ ਸਾਰੇ ਰਿਸ਼ਤੇ ਨਾਤੇ ਸਾਰਾ ਕੁਛ ਉਹ ਤੇ ਨੈੱਟ ਤੇ ਰਹਿ ਗਿਆ, ਫੋਨਾਂ ਤੇ ਰਹਿ ਗਿਆ, ਮੀਂਹ ਵੀ ਨੈੱਟ ਤੇ ਹੀ ਰਹਿ ਗਿਆ।
ਹਾਂ।
ਹੁਣੇ ਹੁਣੇ ਮੈਂ ਦੇਖਿਆ ਨਿਊਜ਼, ਕਹਿੰਦੇ 12 ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਆ।
ਅੱਛਾ, ਆਪਣਾ ਜਿਹੜਾ
ਚੱਲ ਫੜ ਕੈਮਰਾਮੈਨ ਬਣ, ਮੈਂ ਤੂੰ ਉਹ ਕਰਦਾ ਲਾ ਅੱਗ ਲਾ ਦਾ। ਹਾਲੇ ਤਾਂ ਠੀਕ ਜਿਹਾ ਹੀ ਆ, ਹਾਲੇ ਤਾਂ ਅੱਜ ਹਵਾ ਚੱਲਦੀ ਆ ਵਧੀਆ। ਇੰਨੇ
ਬਾਹਰ ਕਿਹੜਾ ਕੱਟ ਲਿਆ।
ਗੇੜਾ ਕੱਢ ਲਾ ਜਾ। ਕਿੱਥੇ ਰਹਿ ਗਿਆ ਦੇਖੀ ਓਏ। ਸਾਰਾ ਕੁਝ ਕਰਤਾ, ਅੱਜ ਸਬਜ਼ੀ ਬਣਨੀ ਬਾਕੀ ਆ। ਹਾਲੇ ਤੱਕ ਨਹੀਂ ਡਿਸਾਈਡ ਕੀਤਾ ਵੀ ਕੀ ਸਬਜ਼ੀ ਬਣਾਉਣੀ ਆ, ਕਿਉਂਕਿ ਪਿਆਜ਼ ਨਹੀਂ ਹੈਗੇ। ਪਿਆਜ਼ ਆਉਣਗੇ ਹੈ। ਕਰੇਲੇ ਤਾਂ ਪਏ ਆ ਫਰਿੱਜ 'ਚ, ਕਰੇਲੇ ਥੋੜੀ ਨਾ ਹੁਣ ਬਣਨਗੇ ਅੱਧੀ ਰਾਤ। ਰਾਤ ਨੂੰ ਕਰੇਲੇ ਥੋੜੀ ਬਣਦੇ।
ਰਾਤ ਹੋ ਗਈ, ਛੱਤ ਆ ਗਈ। ਉਹ ਕੁੱਤਾ ਦੇਖ ਕੇ ਬੱਚਾ
ਹਾਏ ਗਰਮੀ, ਉਰੇ ਹਵਾ ਲੱਗਦੀ, ਅੰਦਰ ਹਵਾ ਲੱਗਦੀ ਆ। ਹਵਾ ਕਿੱਧਰ ਨੂੰ ਚੱਲਦੀ ਆ? ਦੇਖ ਬੜੇ ਲੋਕਾਂ ਦੇ ਬੜਾ ਲੋਕ ਕੰਮ ਕਰਨ ਵਾਲਾ, ਬੜੇ ਲੋਕਾਂ ਦੇ ਕੰਮ ਕਰਨ ਵਾਲਾ।
ਇੱਧਰ ਨੂੰ ਚੱਲਦੀ ਹੈ।
ਕਿੱਧਰ ਨੂੰ ਹਵਾ ਚੱਲਦੀ ਆ?
ਇਹ ਮੈਂ ਜੇ ਟੱਕਾ ਤੋਂ
ਅੱਜ ਹਵਾ ਲੱਗੀ ਆਈ। ਹਾਂ ਕਦੀ ਆਵਾਜ਼ ਆਈ? ਸੜਕ ਤੇ ਜਾਂਦਾ ਕੋਈ
ਠੀਕ।
ਹੈ। ਹਵਾ ਉਰੇ ਲੱਗਦੀ ਹੋਈ ਨਹੀਂ, ਅੰਦਰ ਲੱਗਦੀ ਆ।
ਮੈਂ ਇੱਥੇ ਤੋਂ ਹੀ ਚੱਲਦਾ ਕੁੱਤੇ ਆ।
ਹੁਣ ਪਤਾ ਝੋਨਾ ਦੇਖੋ ਆਪਣਾ।
ਹਵਾ ਕਿੱਧਰ ਨੂੰ ਜਾਂਦੀ ਆ?
ਜਿਹੜਾ ਲੇਟ ਲਾਇਆ।
ਇਹ ਕਿੰਨੇ ਲਾਏ?
ਲੈ ਸਬਜ਼ੀ ਲੱਭੀ ਇੱਥੋਂ, ਲੈ ਫੜ ਤੂੰ ਕੈਮਰਾਮੈਨ ਬਣ। ਫੜ ਲੈ।
ਓਏ।
ਕੀ ਪਤਾ ਆਪਣੇ ਜੋਗੀ ਲੱਭੀ ਆਵੇ। ਹੋਵੇ ਕੋਈ। ਪਿਛਲੇ ਸਾਲ ਤਾਂ ਇੱਥੇ ਬਹੁਤ ਲੱਗਦੀਆਂ ਸੀ।
ਪਿਛਲੇ
ਅੱਲਾ ਤੋਰੀਆਂ।
ਪਿਛਲੇ ਸਾਲ ਤੋਂ ਮੈਂ ਦੀ ਪੰਜਵੀਂ ਕਲਾਸ ਚ।
ਇੱਕ ਲੱਗੀ ਆ ਉਹਦੇ ਨਿੱਕੀ ਜੀ।
ਅੱਛਾ, ਚੂੰ ਚ ਆ ਗਈ।
ਮੀਂਹ ਨਹੀਂ ਪੈਂਦਾ ਹੈਗਾ, ਤਾਂ ਕਰਕੇ ਨਹੀਂ ਲੱਗਦੀ।
ਕੋਈ ਸਬਜ਼ੀ ਨਹੀਂ ਲੱਗੀ।
ਕੋਈ ਨਹੀਂ ਲੱਗੀ ਹੋਈ। ਦੋ ਆ ਡਿੱਕਾਂ ਹੋ ਗਈਆਂ।
ਉੱਤੇ ਸਵੈਤੇ ਦੀ।
ਸਪਰੇਅ ਹਾਲੇ ਤੱਕ ਨਹੀਂ ਕਰੀ।
ਕੀ?
ਘਾਹ ਘਾਹ ਹੋਇਆ ਪਿਆ।
ਕੀ?
ਆ ਇੱਥੇ ਘਾਹ ਤੇ ਸਪਰੇਅ ਕਰਨੀ ਆ।
ਰਾਤ ਨੂੰ ਲੇਟ ਤੱਕ ਦੀ ਹੁੰਦੀ ਹੈ।
ਹੂੰ।
Railway station.
Railway
factory.
Factory.
ਰਾਤ ਨੂੰ ਲੇਟ।
ਲੈ ਆਪਾਂ ਉਹ ਚੱਕ ਲਿਆਉਂਦੇ।
ਕੀ?
ਭਾਂਡਾ ਮਿਰਚਾਂ ਤੋੜ ਕੇ ਲੈ ਜਾਂਦੇ।
ਪਤਾ ਨਹੀਂ।
ਸਾਰੇ ਉਹ ਕਰਤਾ।
ਸਵੈਤੇ ਤਾਂ ਵਧੀਆ ਨਿਕਲੇ ਆਈ ਸੀ ਬਾਈ ਤੇ।
ਭਾਂਡਾ ਨਹੀਂ ਲਿਆਂਦਾ ਕੋਈ ਨਹੀਂ ਆਪਾਂ। ਮਿਰਚਾਂ ਦੇ ਬੂਟੇ ਭਰੇ ਪਏ ਆ ਮਿਰਚਾਂ ਨਾਲ। ਲਾਲ ਮਿਰਚਾਂ, ਹਰੀਆਂ ਮਿਰਚਾਂ।
ਇੱਥੇ ਕੀ ਲਿਖਿਆ ਹੋਇਆ?
ਲੈ ਕਿੰਨਾ ਅਚਾਰ ਪਾ ਲਈਏ ਆਪਾਂ, ਪਰ ਅਚਾਰ ਪਾ ਕੇ ਕਰਨਾ ਕੀ ਆ, ਖਾਣਾ ਕਿਹਨੇ ਆ?
ਖਾਣਾ।
ਸਾਰੇ ਇੱਥੇ ਇੰਨੀਆਂ ਸਬਜ਼ੀਆਂ ਲਾਈਆਂ, ਸਭ ਵੱਢਤੀਆਂ ਪੱਟਤੀਆਂ। ਬੀਜ ਤਾਂ ਹਰਾ।
ਬਸ ਮੈਂ ਇੱਥੇ ਹੀ ਰੱਖ ਲਓ।
ਹਰਾ ਬੀਜ ਤਾਂ ਹਰਾ। ਆ ਬਾਬਾ ਫੇਰ ਆ ਗਿਆ।
ਇਹ ਲਿਖੀ ਆ।
ਹਾਂ, ਸਤਿ ਸ੍ਰੀ ਅਕਾਲ। ਹੋਰ ਬਾਬਾ ਠੀਕ ਆ?
आज
ਅੱਛਾ, ਇੱਧਰ ਲੱਗਿਆ ਹੋਇਆ ਤੀ ਤੂੰ ਹੈਂ? ਹਾਂ, ਕਾਹਦਾ ਆ?
मैंने सोचा
ਅੱਛਾ, ਹੋਰ ਘਰੇ ਸਾਰੇ ਠੀਕ ਆ?
और वो भी है यहीं, वो भी आया।
ਘਰ ਦੇ ਨਾਲ ਆ ਜਾਂ ਵਾਈਫ ਤੁਹਾਡੀ?
गाड़ी ट्रेन ना लाया।
ਪਤਨੀ ਤੁਹਾਡੀ?
हाँ।
ਪਤਨੀ ਆਈ ਆ?
नहीं नहीं, वो लोग को नहीं जाते।
ਅੱਛਾ।
हम लोग कुर्मी, हम लोग जो गुरु गोबिंद सिंह जाते नहीं, वही है।
ਹਾਂ। ਅੱਛਾ, ਗੁਰਦੁਆਰੇ ਜਾਂਦੇ ਹੋ? ਵਧੀਆ ਗੱਲ ਆ ਗੁਰਦੁਆਰੇ ਜਾਣਾ ਚ।
गुरुद्वारा जाते हम लोग।
ਹਾਂ ਹਾਂ, ਵਧੀਆ ਗੱਲ ਆ, ਜਾਣਾ ਚਾਹੀਦਾ।
भारत की।
ਬਾਬੇ ਦਾ ਕਹਿਣ ਦਾ ਮਤਲਬ ਅਸੀਂ ਵੀ ਸਿੱਖ ਹਾਂ, ਅਸੀਂ ਵੀ ਜੱਟ ਹਾਂ। ਆ ਕਹਿਣ ਦਾ ਮਤਲਬ ਉਹ ਆ।
ਮੰਮੀ ਇਹਨੇ ਇੱਥੇ
ਬਾਬਾ ਕਹਿੰਦਾ ਅਸੀਂ ਵੀ ਜੱਟ ਸਿੱਖ ਹਾਂ, ਅਸੀਂ ਵੀ ਗੁਰਦੁਆਰੇ ਜਾਂਦੇ ਹਾਂ।
ਮੱਕੀ ਦੇ ਕਾਲਾ ਮਾਰ।
ਜਦ ਮੱਕੀ ਬੀਜਦੇ ਸੀਗੇ, ਬਾਬੇ ਨਾਲ ਲੜਾਈ ਹੋ ਗਈ। ਬਾਬਾ ਕਹਿੰਦਾ ਮੈਂ ਤਾਂ ਇਦਾਂ ਹੀ ਬੀਜੂ ਮੱਕੀ। ਗਰਮੀ ਬਾਹਲੀ ਸੀਗੀ, ਲੜਾਈ ਕਰੀ ਗਏ। ਤੇ ਤੇਰੇ ਡੈਡੀ ਯਾਰ ਬਾਬੇ ਦੀ ਬਾਹਲੀ ਖੜਕਦੀ ਸੀ, ਦੂਰ ਦੂਰ ਰੱਖਣਾ ਸੀ ਇਹਨਾਂ ਨੂੰ। ਬਾਬੇ ਨੂੰ ਕਹਿਣਾ ਬਾਬਾ ਤੂੰ ਦੂਰ ਹੀ ਹੋ ਜਾ ਭਾਈ ਇਹ ਤੋਂ, ਉਰੇ ਹਵਾ ਲੱਗਦੀ ਹੈ ਵਧੀਆ। ਹਾਏ ਹਾਏ, ਅਰਬੀ ਦੀ ਸਬਜ਼ੀ ਖਾਣ ਨੂੰ ਜੀ ਕਰਦਾ। ਉਹਦੇ ਗੁੱਗ ਦੀ ਮੋਟਰ ਤੇ ਅਰਬੀ ਦੇ ਪੱਤੇ ਦੀ ਤੇਰੇ ਡੈਡੀ ਤੋਂ ਮੰਗਾਵਾਂਗੇ ਅਰਬੀ।
ਬਾਪੇ ਦਾ।
ਆਪਣੀ ਆਹ ਵਾਲੀ ਡੇਕ ਸੁੱਕ ਗਈ।
ਡੈਡੀ ਸਿਖਾਈ ਸੀ ਇੱਥੇ ਡੱਟ ਰੱਖੇ ਹੋਏ।
ਇਹਦੇ ਜੜਾਂ ਦੇ ਵਿੱਚ ਉਹਨੂੰ ਟਾਂਡਿਆਂ ਨੂੰ ਅੱਗ ਲਾਤੀ, ਹਰੀ ਹੋਈ ਨਹੀਂ ਹੋਈ ਹੈਗੀ ਇਹ। ਕਿਹਾ ਇਹਨਾਂ ਨੂੰ ਵੀ ਇਹਨੂੰ ਪਟਾ ਦਿਓ, ਹੋਰ ਕੋਈ ਦਰਖਤ ਲਾਉਣੇ ਆ ਇੱਥੇ।
ਕਿੰਨੇ ਦੇ ਵਿਕ ਜੂ?
ਜਿੰਨੇ ਦਾ ਮਰਜ਼ੀ ਵਿਕ ਜੇ, ਵਿਕਣ ਨੂੰ ਇਹ ਕਿਤੇ ਬਾਹਲਾ ਬੜਾ
ਐਤਕੀ ਲੇਟ ਜ਼ਿਆਦਾ ਲਾਉਣਾ, ਉਦੋਂ ਹੀ ਵੇਚਿਆ ਸੀ ਇੰਨੇ।
ਉਹਦਾ ਨਹੀਂ ਰੇਟ ਲੱਗਦਾ ਹੁੰਦਾ।
ਉਦੋਂ ਹੀ ਲੇਟ ਰੱਖਦੇ ਹੀ।
ਪਰੀ ਦਾ, ਮਿੱਠੀ ਦਾ ਤੇ ਲਸਣ ਦਾ ਰਿਐਕਸ਼ਨ ਦੇਖੋ ਕੀ ਆ। ਕੌਣ ਆ ਵੜਿਆ, ਕੌਣ ਆ ਗਿਆ? ਕਿਵੇਂ ਝਾਕਦੀਆਂ ਨੇ, ਕਿਵੇਂ ਝਾਕਦੀਆਂ ਨੇ। ਇਹ ਤਾਂ ਸਾਊ ਆ, ਰਾਤ ਇਹ ਖੁੱਲ ਗਈ ਭਾਈ ਹਨਾ, ਤੇ ਖੁੱਲ ਕੇ ਇਹਨੇ ਗੇੜਾ ਗੂੜਾ ਦੇ ਕੇ ਸਾਰੇ ਕਿਤੇ ਫੇਰ ਆ ਕੇ ਆਪਦੀ ਸੀਟ ਤੇ ਹੀ ਬੈਠ, ਆਪਦੀ ਸੀਟ ਤੇ ਹੀ ਬੈਠ ਗਈ।
ਤੇਰੇ ਕਿਹੜਾ, ਤੇਰੇ ਕਿਹੜਾ, ਤੇਰੇ ਤੋਂ।
ਮੱਛਰ ਹੋ ਗਿਆ ਮੁੰਡਿਆ। ਲੈ ਧੂਣੀ ਲਾਵਾਂ, ਲੈ ਫੜ ਆ ਜਾ,
ਹੋ ਗਿਆ ਕਿਹੜੇ ਛੱਤਾ ਪਿਆ।
ਉੱਠ ਖੜ। ਉਹ ਉੱਥੋਂ ਵੀਡੀਓ ਬਣਾ ਲਾ ਭਾਈ ਫੜ ਕੇ।
ਫਿੱਟ ਲਾਉਣ।
ਆ ਬਸ ਇੱਕ ਨੇ ਬਣਾ ਦੇ।
ਲੱਕ ਕੀ ਤੂੰ ਨੀ।
ਕੋਈ ਨਾ, ਤੂੰ ਵੀਡੀਓ ਬਣਾ ਲਈ, ਹੋਰ ਘੁਮਾ ਦੇ ਆਲੇ ਦੁਆਲੇ, ਉਧਰੋਂ ਘੁਮਾ ਦੇ, ਪਿੱਛੇ ਖੜ ਕੇ ਵੀਡੀਓ ਬਣਾਈ।